ਇੰਨੇ ਬੰਦਿਆਂ ਤੋਂ ਇੱਕ ਚੋਰ ਨਹੀਂ ਫੜਿਆ ਗਿਆ, ਮਾੜਕੂ ਜਿਹਾ। ਜਲੰਧਰ ਦੇ ਥਾਣਾ ਰਾਮਾ ਮੰਡੀ ਦੇ ਐਸਐਚਓ ਰਵਿੰਦਰ ਕੁਮਾਰ ਨੇ ਕਿਹਾ ਵੀ ਕੰਟਰੋਲ ਰੂਮ ਤੋਂ ਸੂਚਨਾ ਮਿਲਦੀ ਹੈ ਕਿ ਗੁਰੂ ਗੋਬਿੰਦ ਸਿੰਘ ਐਵੇਨਿਊ ਦੇ ਵਿੱਚ ਇੱਕ ਖਾਲੀ ਪਈ ਕੋਠੀ ਦੇ ਵਿੱਚ ਚੋਰ ਵੜ ਆਉਂਦਾ। ਆਸੇ-ਪਾਸੇ ਦੇ ਲੋਕਾਂ ਨੂੰ ਪਤਾ ਲੱਗ ਜਾਂਦਾ ਚੋਰ ਵੜ ਗਿਆ। ਤੁਸੀਂ ਦੇਖੋ ਐਪੀਸੋਡ ਪਹਿਲੇ ਦੇ ਵਿੱਚ ਉਹ ਚੋਰ ਨੂੰ ਫੜਨ ਦੇ ਲਈ ਬਾਹਰ ਜਿਹੜਾ ਆ ਪੂਰੇ ਤਰੀਕੇ ਦੇ ਨਾਲ ਲਾ ਕੇ ਖੜੇ ਹੁੰਦੇ ਨੇ ਆਪਣੇ ਆਪ ਦੇ ਬੰਦੇ, ਪਰ ਚੋਰ ਕਿੰਨੀ ਆਸਾਨੀ ਦੇ ਨਾਲ ਕੰਧ ਟੱਪਦਾ ਆ ਤੇ ਉੱਥੋਂ ਦੇਖਦਿਆਂ ਹੀ ਦੇਖਦਿਆਂ ਰਫੂ ਚੱਕਰ ਹੋ ਜਾਂਦਾ। ਤੇ ਉਹ ਦੂਸਰਾ ਆ ਚੋਰ ਦਾ ਬੜਾ ਤਕੜਾ ਜੇਰਾ ਆ, ਉਹਦਾ ਕੋਈ ਸਮਾਨ ਰਹਿ ਗਿਆ ਉਸ ਕੋਠੀ 'ਚ ਜਿਹੜੀ 'ਚ ਚੋਰੀ ਕਰਨ ਆਇਆ। ਦੂਸਰੇ ਐਪੀਸੋਡ ਨੂੰ ਧਿਆਨ ਨਾਲ ਦੇਖੋ ਵੀ ਜਦੋਂ ਘੰਟੇ ਕੁ ਬਾਅਦ ਆਉਂਦਾ ਆ, ਆਪਣਾ ਕੱਪੜਾ ਲੀੜਾ ਚੇਂਜ ਕਰਕੇ ਉਸੇ ਕੋਠੀ ਦੇ ਵਿੱਚ ਫੇਰ ਜਾਂਦਾ ਆ, ਸਮਾਨ ਆਪਣਾ ਜਿਹੜਾ ਰਹਿ ਗਿਆ ਹੁੰਦਾ ਉਹਨੂੰ ਚੱਕ ਲੈਂਦਾ ਆ ਤੇ ਉਸ ਤੋਂ ਬਾਅਦ ਫਿਰ ਰਫੂ ਚੱਕਰ ਹੋ ਜਾਂਦਾ ਆ। ਤਾਂ ਕਹਿ ਲਓ ਵੀ ਚੋਰ ਵੀ ਆਮ ਬੰਦਿਆਂ ਨਾਲੋਂ ਜ਼ਿਆਦਾ ਜ਼ਿੰਮੇਦਾਰ ਆ, ਆਪਣਾ ਸਮਾਨ ਨਹੀਂ ਕਿਤੇ ਭੁੱਲਦਾ। ਫਿਲਹਾਲ ਇਹ ਬੜਾ ਅਜੀਬੋ ਗਰੀਬ ਜਿਹਾ ਮਾਮਲਾ ਆ ਜਿਹੜਾ ਜਲੰਧਰ ਦੇ ਗੁਰੂ ਗੋਬਿੰਦ ਸਿੰਘ ਐਵੇਨਿਊ ਦੇ ਉੱਤੇ ਆ। ਦੋ ਵਾਰੀ ਚੋਰ ਇੱਕੋ ਹੀ ਘਰ ਦੇ ਵਿੱਚ ਆ ਜਾਵੇ ਤੇ ਪੁਲਿਸ ਦੇ ਕੋਲੋਂ ਫੜਿਆ ਨਾ ਜਾਵੇ ਤਾਂ ਫਿਰ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੱਡਾ ਬਹਾਦਰ ਹੈ ਚੋਰ, ਤੇ ਤੁਸੀਂ ਕਿਵੇਂ ਆਸ ਕਰ ਸਕਦੇ ਹੋ ਵੀ ਪੁਲਿਸ ਜਿਹੜੀ ਹੈ ਤੁਹਾਡੀ ਮਦਦ ਕਰੂਗੀ। ਹਾਲਾਂਕਿ ਉਹਨਾਂ ਨੇ ਦੱਸਿਆ ਕਿ ਚੋਰ ਨੂੰ ਫੜਨ ਦੇ ਲਈ ਲਗਾਤਾਰ ਅਸੀਂ ਕੰਟਰੋਲ ਰੂਮ ਤੋਂ ਸੀਸੀਟੀਵੀ ਦੇ ਉੱਤੇ ਨਿਗਾਹ ਰੱਖੀ ਹੋਈ ਆ, ਪਰ ਇਹ ਨਿਗਾਹ ਕੀ ਕਰੂਗੀ ਜਦੋਂ ਚੋਰ ਜਿਹੜਾ ਆ ਇੰਨੀ ਆਸਾਨੀ ਦੇ ਨਾਲ ਆਵੇ ਤੇ ਇੰਨੀ ਆਸਾਨੀ ਦੇ ਨਾਲ ਚਲਾ ਜਾਵੇ। ਐਪੀਸੋਡ 1 ਤੇ ਐਪੀਸੋਡ 2 ਦੋਹੇ ਤਰੀਕੇ ਆ। ਇਹ ਉਹ ਪਹਿਲਾ ਐਪੀਸੋਡ 1 ਹੈ ਜਿੱਥੇ ਪਹਿਲੀ ਵਾਰੀ ਕਿਸੇ ਦੇ ਘਰ ਦੇ ਵਿੱਚ ਚੋਰ ਵੜ ਜਾਂਦਾ ਆ, ਨਾਲ ਦਾ ਘਰ ਬੰਦ ਪਿਆ ਹੁੰਦਾ ਆ ਤੇ ਉਹ ਬੰਦਿਆਂ ਨੂੰ ਪਤਾ ਲੱਗ ਜਾਂਦਾ ਜਿਹੜੇ ਆਸੇ-ਪਾਸੇ ਘਰਾਂ ਦੇ ਵਿੱਚ ਚੋਰ ਵੜਿਆ। ਦੇਖੋ ਕਿੱਦਾਂ ਡੰਡੇ ਫੜ ਕੇ ਪੂਰੇ ਤਰੀਕੇ ਦੇ ਨਾਲ ਕਹਿ ਲਈਏ ਕਿ ਟਰੈਪ ਲਾ ਕੇ ਬਾਹਰ ਖੜਦੇ ਨੇ, ਚੋਰ ਹੁਣੀ ਕੰਧ ਟੱਪਦੇ ਆ ਤੇ ਉਸ ਤੋਂ ਬਾਅਦ ਛਾਲ ਮਾਰਦੇ ਆ ਤੇ ਦੇਖਦਿਆਂ ਹੀ ਦੇਖਦਿਆਂ ਜਿਹੜੇ ਚਾਰ ਬੰਦੇ ਖੜੇ ਆ ਨਾ ਤੋਂ ਇੱਕ ਚੋਰ ਜਿਹੜਾ ਮਾੜਕੂ ਜਿਹਾ ਉਹ ਵੀ ਨਹੀਂ ਫੜਿਆ ਗਿਆ। ਉਤੋਂ ਚੋਰ ਦਾ ਹੌਸਲਾ ਦੇਖੋ ਵੀ ਉਹਦਾ ਕੋਈ ਸਮਾਨ ਉਸ ਕੋਠੀ 'ਚ ਰਹਿ ਜਾਂਦਾ ਆ, ਘੰਟੇ ਬਾਅਦ ਫਿਰ ਆਉਂਦਾ ਕੱਪੜੇ ਬਦਲ ਕੇ ਉਸੇ ਕੋਠੀ 'ਚ ਵੜਦਾ ਆ, ਆਪਣਾ ਸਮਾਨ ਚੱਕਦਾ ਆ ਤੇ ਫਿਰ ਦੁਬਾਰਾ ਤੋਂ ਰਫੂ ਚੱਕਰ ਹੋ ਜਾਂਦਾ। ਇਹ ਐਪੀਸੋਡ 2 ਦੇ ਵਿੱਚ ਤੁਸੀਂ ਦੇਖੋ ਕਿ ਦੇਖੋ ਕਿਵੇਂ ਜਿਹੜੀ ਹੈ ਪੂਰੀ ਪਾ ਕੇ ਵੱਖਰੇ ਰੰਗ ਦੀ ਟੀ-ਸ਼ਰਟ ਆਉਂਦਾ। ਪਹਿਲਾਂ ਇਹਦੇ ਵਿੱਚ ਉਹਨੇ ਸ਼ਰਟ ਪਾਈ ਆ, ਦੂਸਰੇ 'ਚ ਉਹਨੇ ਟੀ-ਸ਼ਰਟ ਪਾਈ ਆ। ਚੋਰ ਵੀ ਕੱਪੜੇ ਬਦਲਣ 'ਚ ਲੱਗਾ ਹੋਇਆ। ਔਰ ਫਿਲਹਾਲ ਇਹ ਵੀਡੀਓ ਲਗਾਤਾਰ ਹੁਣ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ ਆ ਵੀ ਜਿੱਥੇ ਚੋਰ ਜਿਹੜਾ ਆ ਉਹਦੀ ਡੈਡੀਕੇਸ਼ਨ ਤਾਂ ਦੇਖੀ ਜਾ ਸਕਦੀ ਆ ਵੀ ਇੱਕ ਜਗ੍ਹਾ ਦੇ ਉੱਤੇ ਦੂਸਰੀ ਆਵੇ, ਪਰ ਸਾਡੀ ਪੁਲਿਸ ਦੀ ਗੱਡੀ ਵੀ ਬਾਹਰ ਤੁਹਾਨੂੰ ਖੜੀ ਉੱਥੇ ਨਜ਼ਰ ਆਏਗੀ ਤੇ ਉਹਦੀ ਡੈਡੀਕੇਸ਼ਨ ਕਿਤੇ ਬੰਨੇ ਨਹੀਂ ਦੇਖਣ ਨੂੰ ਮਿਲਦੀ। ਦੇਖਦਿਆਂ ਹੀ ਦੇਖਦਿਆਂ ਪੁਲਿਸ ਦੀ ਗੱਡੀ ਦੇ ਮੂਹਰੇ ਨਿਕਲ ਜਾਂਦਾ। ਬਾਹਰ ਗੱਡੀ ਖੜੀ ਆ, ਤੁਸੀਂ ਦੇਖੋ ਵੀ ਪਹਿਲੇ ਐਪੀਸੋਡ ਦੇ ਵਿੱਚ ਬਾਹਰ ਗੱਡੀ ਖੜੀ ਆ ਤੇ ਪੁਲਿਸ ਵਾਲਾ ਜਿਹੜਾ ਚੋਰ ਆ ਅੰਦਰੋਂ ਛਾਲ ਮਾਰਦਾ ਬੜੀ ਆਸਾਨੀ ਦੇ ਨਾਲ। ਦੇਖੋ ਆ ਬੜੀ ਆਸਾਨੀ ਦੇ ਨਾਲ ਐਪੀਸੋਡ 1 ਤੋਂ ਦੇਖੋ ਕਿਵੇਂ ਭੱਜਦਾ ਭੱਜਦਾ ਨਿਕਲ ਜਾਂਦਾ ਤੇ ਐਪੀਸੋਡ 2 ਦੇ ਵਿੱਚ ਉਹ ਫਿਰ ਦੁਬਾਰਾ ਆਉਂਦਾ ਕੋਈ ਆਪਣਾ ਸਮਾਨ ਚੱਕਣ ਤੇ ਸਮਾਨ ਚੱਕ ਕੇ ਉਹ ਫਿਰ ਜਾਂਦਾ, ਫਿਰ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਗੁਰੂ ਗੋਬਿੰਦ ਸਿੰਘ ਐਵੇਨਿਊ ਆ, ਖਾਲੀ ਕੋਠੀ 'ਚ ਵੜਦਾ ਆ, ਪਰ ਅਜੇ ਤੱਕ ਇਹ ਚੋਰ ਜਿਹੜਾ ਆ ਕਾਬੂ ਨਹੀਂ ਆ ਸਕਿਆ ਪੁਲਿਸ ਦੇ। ਤੁਸੀਂ ਇਹ ਦੇਖੋ ਕਿ ਕਿਵੇਂ ਆਪਾਂ ਕਹਿ ਲਈਏ ਵੀ ਐਡਮਿਨਿਸਟ੍ਰੇਟਿਵ ਜਾਂ ਉਹ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾ ਸਕਦਾ ਜਿਹਦੀ ਅਸੀਂ ਆਸ ਕਰਦੇ ਆ ਇਹਨਾਂ ਪੁਲਿਸ ਵਾਲਿਆਂ ਤੋਂ। ਜਾਂ ਤੇ ਸਵਾਲ ਤੇ ਖੜੇ ਹੁੰਦੇ ਆ ਵੀ ਕਿਵੇਂ ਇੱਕ ਪੌਸ਼ ਏਰੀਆ ਦੇ ਵਿੱਚ ਜੇ ਪਤਾ ਵੀ ਆ ਚੋਰ ਵੜ ਗਿਆ ਤੇ ਪੁਲਿਸ ਦੀ ਗੱਡੀ ਬਾਹਰ ਖੜੀ ਹੋਵੇ, ਚੋਰ ਅੰਦਰ ਵੜਿਆ ਹੋਵੇ, ਤਾਂ ਕਿੱਦਾਂ ਭੱਜ ਸਕਦਾ? ਇਹ ਬੜੇ ਵੱਡੇ ਸਵਾਲ ਖੜੇ ਹੁੰਦੇ ਆ। ਹਾਲਾਂਕਿ ਬੜਾ ਹਾਸੋਹੀਣੀ ਜਿਹਾ ਲੱਗਦਾ ਵੀ ਇਸ ਤਰੀਕੇ ਨਾਲ ਕਿਵੇਂ ਹੋ ਸਕਦਾ? ਪਰ ਥੋੜੇ ਦਿਨ ਪਹਿਲਾਂ ਜਲੰਧਰ ਦੇ ਕਾਮੇਡੀਅਨ ਪਤੀਲੇ ਦੇ ਘਰੇ ਚੋਰ ਵੜਿਆ। ਉਹ ਚੋਰ ਬੜੇ ਤਰੀਕੇ ਦੇ ਨਾਲ ਚੋਰੀ ਕਰਕੇ ਚਲਾ ਗਿਆ। ਹਲੇ ਉਹ ਵੀ ਚੋਰ ਨਹੀਂ ਫੜ ਹੋਇਆ, ਆ ਦੂਸਰੀ ਚੋਰੀ ਫੇਰ ਕਰ ਗਿਆ। ਤੁਸੀਂ ਅੰਦਾਜ਼ਾ ਲਾਓ ਫਿਰ ਕਿਵੇਂ ਜਿਹੜਾ ਆ ਕਹਿ ਲਈਏ ਵੀ ਜਲੰਧਰ ਜਿਹੜਾ ਉਹ ਸੁਰੱਖਿਅਤ ਸ਼ਹਿਰ ਹੈ। ਆਹ ਤਾਂ ਦੇਖ ਕੇ ਹਾਸਾ ਹੀ ਆਉਂਦਾ ਵੀ ਧੂਮ 3 ਵਾਲਾ ਰਿਤਿਕ ਰੋਸ਼ਨ ਹੋ ਗਿਆ ਇਹ, ਜਿਹੜਾ ਇੰਨੇ ਬੰਦਿਆਂ ਕੋਲੇ ਵੀ ਨਹੀਂ ਫੜਿਆ ਗਿਆ।